ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? I hope you all are doing well and being more and more beautiful day by day. ਤੇ ਅੱਜ ਉਸ Beauty ਸੀਰੀਜ਼ ਦੇ ਵਿੱਚ ਇੱਕ ਹੋਰ ਤੁਹਾਨੂੰ ਵਧੀਆ ਜਿਹੀ ਵੀਡੀਓ ਦੇਣ ਲੱਗੀ ਹਾਂ ਮੈਂ। ਪਿਛਲੀ ਵੀਡੀਓ ਜਿਹੜੀ ਦਿੱਤੀ ਸੀਗੀ ਕਿ ਜਿਹਦੇ 'ਚ ਆਪਾਂ ਗੱਲ ਕੀਤੀ ਸੀਗੀ ਕਿ ਜੇ ਤੁਸੀਂ ਡੇਲੀ ਕੋਈ ਨਾ ਕੋਈ Face pack ਆਪਣੇ ਫੇਸ ਦੇ ਉੱਤੇ ਲਗਾਉਂਦੇ ਹੋ ਤਾਂ ਤੁਹਾਨੂੰ ਕਦੇ ਵੀ ਕੋਈ ਮਤਲਬ ਰਿੰਕਲਸ ਐਂਡ ਮੁਰਝਾਣਾ ਫੇਸ ਦਾ ਜਾਂ ਹੋਰ ਇਸ ਤਰ੍ਹਾਂ ਦੀ ਜਿਹੜੀ ਇਸ਼ੂਜ਼ ਆ ਉਹ ਨਹੀਂ ਹੁੰਦੇ। ਤੇ ਉਹਦੇ 'ਚ ਕਈ ਸਾਰੇ ਕਮੈਂਟ ਸੀਗੇ ਤੇ ਪਰਸੋਂ ਵੀ ਮੈਨੂੰ ਮਤਲਬ ਦੂਜੇ ਨੰਬਰ ਤੇ, ਸ਼ਾਪ ਵਾਲੇ ਨੰਬਰ ਤੇ ਮੈਸੇਜ ਆਉਂਦੇ ਰਹੇ ਵੀ ਫਿਰ Face pack ਸਾਨੂੰ ਬਣਾਉਣੇ ਦੱਸ ਵੀ ਦਿਓ। ਵੈਸੇ ਤਾਂ ਮੈਂ ਇੱਕ ਤੁਹਾਨੂੰ Face pack ਦੱਸਿਆ ਵੀ ਸੀਗਾ, ਇੱਕ ਫੇਸ ਵਾਸ਼ ਦੀ ਵੀਡੀਓ ਵੀ ਪਿੱਛੇ ਦਿੱਤੀ ਹੈ, ਉਹ ਵੀ ਬਹੁਤ ਕਾਰਗਰ ਹੈ, ਟੋਨਰ ਦੱਸੇ ਹੋਏ ਨੇ। ਬਟ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਹਾਨੂੰ 5-6 ਤਰ੍ਹਾਂ ਦੇ ਤੁਸੀਂ Face pack ਯੂਜ਼ ਕਰ ਸਕਦੇ ਹੋ। ਜਿਹੜੇ Face pack, ਜਿਹੜੀਆਂ ਚੀਜ਼ਾਂ ਤੁਹਾਡੇ ਘਰ ਦੀਆਂ, ਤੁਹਾਨੂੰ ਇਹ ਜਿਹੜੀਆਂ 6 ਚੀਜ਼ 5-6 ਤੁਹਾਨੂੰ Face pack ਦੱਸੂੰਗੀ, ਜਿਹੜਾ ਗਲੋ, ਜਿਹੜਾ ਚੇਂਜ, ਡਰਾਸਟਿਕ ਚੇਂਜ ਇਹ ਚੀਜ਼ਾਂ ਲਿਆ ਸਕਦੀਆਂ, ਉਹ ਤੁਹਾਡਾ ਕੋਈ ਵੀ ਮਹਿੰਗੇ ਤੋਂ ਮਹਿੰਗਾ ਫੇਸ਼ੀਅਲ, ਚਾਹੇ ਤੁਸੀਂ 10,000 ਦਾ ਫੇਸ਼ੀਅਲ ਕਰਾ ਲਿਓ, ਉਹਦੇ ਨਾਲ ਨਹੀਂ ਆ ਸਕਦੀਆਂ। ਤੁਹਾਡੇ ਘਰ 'ਚ ਹੀ ਇਹ ਚੀਜ਼ਾਂ ਪਈਆਂ ਨੇ ਤੇ ਸਾਡੀ ਘਰ ਦੀਆਂ ਇਹ ਚੀਜ਼ਾਂ ਸਾਡੀ ਸਕਿਨ ਦੇ ਸਾਰੇ ਇਸ਼ੂਜ਼ ਸੈਟਲ ਕਰ ਸਕਦੀਆਂ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਗੱਲ ਕਰਾਂਗੇ ਕਿ ਬੇਸਣ ਸਾਰਿਆਂ ਦੇ ਘਰ 'ਚ ਹੈ, ਹਨਾ, ਸਾਰੇ ਆਪਾਂ ਕੜ੍ਹੀ ਪਕੌੜੇ ਖਾਂਦੇ ਹਾਂ। ਤੇ ਬੇਸਣ ਦਾ ਜਿਹੜਾ ਮਲਾਈ ਦੇ ਨਾਲ ਕੰਬੀਨੇਸ਼ਨ ਹੈ, ਬੇਸਣ ਪਲੱਸ ਮਲਾਈ ਦੁੱਧ ਤੋਂ ਲੱਥੀ ਹੋਈ, ਠੀਕ ਹੈ, ਪਲੱਸ ਉਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਜੇ ਤੁਹਾਨੂੰ ਸੂਟ ਕਰਦਾ ਤਾਂ ਇਹ ਤੁਸੀਂ ਪਾ ਕੇ ਲਗਾਉਣਾ, ਤੁਹਾਡੀ ਟੈਨ ਨਹੀਂ ਰਹਿੰਦੀ ਗੀ, ਠੀਕ ਹੈ। ਟੈਨਿੰਗ ਜਿਹੜੀ ਹੈ ਸਕਿਨ ਦੇ ਉੱਤੇ, ਜਿਹੜੀ ਕਿ ਸਰਦੀਆਂ 'ਚ ਵੀ ਹੁੰਦੀ ਹੈ, ਧੁੱਪੇ ਬੈਠਦੇ ਹਾਂ, ਤੇ ਗਰਮੀਆਂ 'ਚ ਕਿਉਂਕਿ ਗਰਮੀ ਬਹੁਤ ਤਿੱਖੀ ਧੁੱਪ ਹੁੰਦੀ ਹੈ, ਉਹਦੇ ਨਾਲ ਵੀ ਹੁੰਦੀ ਹੈ। ਟੈਨਿੰਗ ਸਾਡੀ ਹੁੰਦੀ ਹੀ ਰਹਿੰਦੀ ਹੈ ਅਕਸਰ, ਗਰਦਨ ਵਾਲਾ ਏਰੀਆ ਹੋ ਗਿਆ ਸਾਰਾ, ਜਿੰਨਾ ਓਪਨ ਏਰੀਆਜ਼ ਹੁੰਦੇ ਨੇ ਇੱਥੇ ਹੋ ਜਾਂਦੀ ਹੈ ਟੈਨਿੰਗ, ਹੱਥਾਂ ਪੈਰਾਂ ਦੀ ਵੀ ਹੋ ਜਾਂਦੀ ਹੈ, ਜਿਹੜੇ ਪਲੇਅਰਸ ਹੈ ਖਾਸ ਕਰਕੇ ਉਹਨਾਂ ਬੱਚਿਆਂ ਨੂੰ, ਹੈ ਨਾ। ਤੇ ਇਹ ਜਿਹੜੀ ਤੁਹਾਨੂੰ ਮੈਂ ਦੱਸ ਰਹੀ ਹਾਂ, ਇਹ ਤੁਸੀਂ ਬੱਚਿਆਂ ਨੂੰ ਵੀ ਲਗਾ ਦੋਗੇ ਤਾਂ ਕੋਈ ਇਸ਼ੂ ਨਹੀਂ ਹੈ, ਕੋਈ ਮਰਜ਼ੀ ਉਮਰ ਦਾ ਬੱਚਾ ਤੁਹਾਡਾ, ਕਿਉਂਕਿ ਕੋਈ ਵੀ ਇਹ 'ਚ ਅਸੀਂ ਹਾਰਸ਼ ਕੈਮੀਕਲ ਨਹੀਂ ਪਾਇਆ। ਬਸ ਨਿੰਬੂ ਦਾ ਧਿਆਨ ਰੱਖਣਾ ਵੀ ਤੁਹਾਨੂੰ ਸੂਟ ਕਰਨਾ ਚਾਹੀਦਾ ਹੈ, ਠੀਕ ਹੈ। ਅਗਰ ਸੂਟ ਨਹੀਂ ਕਰਦਾ ਫਿਰ ਤੁਸੀਂ ਉਹਨੂੰ ਅਵੋਇਡ ਕਰ ਸਕਦੇ ਹੋ, ਅਗਰ ਸੂਟ ਕਰਦਾ ਤਾਂ ਦੀ ਬੈਸਟ ਰਿਜ਼ਲਟ ਆਉਣ ਵਾਲਾ ਤੁਹਾਡੇ ਕੋਲ। ਬੇਸਣ ਦੇ ਵਿੱਚ ਤੁਸੀਂ ਮਲਾਈ ਮਿਕਸ ਕਰਨੀ ਹੈ, ਇੰਨੀ ਕੁ ਕਰਨੀ ਹੈ ਕਿ ਉਹਦੀ ਪੇਸਟ ਬਣ ਜੇ ਤੇ ਉਹਨੂੰ ਤੁਸੀਂ ਆਪਣੇ ਫੇਸ ਤੇ ਲਗਾਉਣਾ ਹੈ। 15 ਤੋਂ 20 ਮਿੰਟ ਲਗਾ ਕੇ ਰੱਖਣਾ ਹੈ ਤੇ ਉਸ ਤੋਂ ਬਾਅਦ ਹਲਕੇ ਹੱਥ ਨਾਲ ਮਸਾਜ ਕਰਕੇ ਉਹਨੂੰ ਧੋ ਲੈਣਾ ਹੈ ਤੇ ਫਿਰ ਉਸ ਤੋਂ ਬਾਅਦ ਮੋਇਸਚਰਾਈਜ਼ ਕਰ ਲਓ, ਜਿਵੇਂ ਤੁਸੀਂ ਤੁਹਾਡਾ ਰੂਟੀਨ ਦਾ ਪ੍ਰੋਸੈਸ ਹੈ ਉਵੇਂ, ਠੀਕ ਹੈ। ਦੂਸਰਾ ਮੁਲਤਾਨੀ ਮਿੱਟੀ Face pack. ਮੁਲਤਾਨੀ ਮਿੱਟੀ ਤੁਹਾਡੀ ਜਿਹੜਾ ਐਕਸੈਸ ਆਇਲ ਹੈ ਸਕਿਨ ਦੇ ਉੱਤੇ, ਤੁਹਾਡੀ ਐਕਸਟਰਾ ਆਇਲ ਹੈ, ਤੁਹਾਡੀ ਪਿੰਪਲਸ ਹੁੰਦੇ ਨੇ ਤੁਹਾਡੀ ਸਕਿਨ ਦੇ ਉੱਤੇ, ਹੈ ਨਾ, ਆਇਲੀ ਫੇਸ ਹੈ ਤੁਹਾਡਾ, ਤਾਂ ਪਿੰਪਲਸ ਇਸ਼ੂਜ਼ ਅਕਸਰ ਹੀ ਹੋ ਜਾਂਦੇ ਨੇ ਤੇ ਉਹਦੇ ਨਾਲ ਤੁਹਾਡਾ ਜਿਹੜਾ ਕੰਪਲੈਕਸ਼ਨ ਹੈ ਉਹ ਵੀ ਡਾਰਕ ਹੋਣ ਲੱਗ ਜਾਂਦਾ, ਜਦੋਂ ਤੇਲ ਜ਼ਿਆਦਾ ਆਉਂਦਾ ਹੈ ਨਾ ਤਾਂ ਤੁਹਾਡਾ ਰੰਗ ਵੀ ਕਾਲਾ ਦਿਖਣ ਲੱਗ ਪੈਂਦਾ। ਤਾਂ ਐਕਸੈਸ ਆਇਲ ਨੂੰ ਖਤਮ ਕਰਨ ਵਾਸਤੇ ਮੁਲਤਾਨੀ ਮਿੱਟੀ ਦੀ ਬੈਸਟ ਚੀਜ਼ ਹੈ। ਮੁਲਤਾਨੀ ਮਿੱਟੀ ਦੇ ਵਿੱਚ ਥੋੜ੍ਹਾ ਜਿਹਾ ਰੋਜ਼ ਵਾਟਰ ਪਾ ਲਓ, ਇੰਨਾ ਕੁ ਪਾ ਲਓ ਕਿ ਤੁਹਾਡਾ ਪੇਸਟ ਬਣ ਜਾਵੇ, ਹੈ ਨਾ, ਤੇ ਉਹਨੂੰ ਤੁਸੀਂ ਆਪਣੇ ਫੇਸ ਦੇ ਉੱਤੇ ਅਪਲਾਈ ਕਰੋ।
ਵਨਸ ਇਨ ਅ ਵੀਕ, ਇੱਕ ਵਾਰੀ ਹਫਤੇ 'ਚ ਮੋਰ ਦੈਨ ਸਫੀਸ਼ੀਐਂਟ ਹੁੰਦੀ ਹੈ ਜੇ ਤੁਸੀਂ ਮੁਲਤਾਨੀ ਮਿੱਟੀ ਦਾ Face pack ਲਗਾਉਂਦੇ ਹੋ। ਤੇ 10 ਤੋਂ 15 ਮਿੰਟ ਲਗਾ ਕੇ ਰੱਖੋ। ਥੋੜ੍ਹਾ ਥਿੱਕ ਲਗਾ ਲਓ ਨਾ, ਥਿੱਕ ਲਗਾਉਂਗੇ ਜਾਂ ਜ਼ਿਆਦਾ ਉਹ ਪਤਲਾ ਕਰਕੇ ਲਗਾਉਂਗੇ, ਮਤਲਬ ਥੋੜ੍ਹਾ ਜਿਹਾ ਜ਼ਿਆਦਾ ਮੋਇਸਚਰ ਹੋਊਗਾ ਉਹਦੇ 'ਚ ਤਾਂ ਉਹ ਜ਼ਿਆਦਾ ਦੇਰ ਲੱਗੂਗਾ ਸੁੱਕਣ ਨੂੰ। ਬਿਲਕੁਲ ਡਰਾਈ ਕਦੇ ਵੀ ਕੋਈ Face pack ਨਹੀਂ ਕਰਨਾ ਕਿ ਆਕੜ ਜਾਵੇ ਫੇਸ, ਇੰਨਾ ਡਰਾਈ ਨਹੀਂ ਕਰਨਾ ਹੁੰਦਾ। ਸੈਮੀ ਡਰਾਈ ਜਿਹਾ ਹੋ ਜਾਏ ਜਦੋਂ, ਉਸ ਤੋਂ ਬਾਅਦ ਹਲਕੇ ਹੱਥ ਦੀ ਮਸਾਜ ਕਰਕੇ ਉਹਨੂੰ ਤੁਸੀਂ ਧੋ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਮੋਇਸਚਰਾਈਜ਼ ਕਰ ਲਓ। ਤੀਸਰਾ ਤੁਸੀਂ ਲੈਣਾ ਹੈਗਾ ਟਮੈਟੋ ਜੂਸ। ਟਮੈਟੋ ਜੂਸ ਤੁਸੀਂ ਲਓ, ਟਮੈਟੋ ਜੂਸ ਬਹੁਤ ਬਹੁਤ ਅੱਛਾ ਹੈ, ਪਰ ਇਹ 'ਚ ਵੀ ਧਿਆਨ ਰੱਖਣਾ ਹੈ, ਜਿੰਨੀਆਂ ਵੀ ਚੀਜ਼ਾਂ ਆਪਾਂ, ਜਿੰਨੇ ਵੀ Face pack ਆਪਾਂ ਗੱਲ ਕਰਾਂਗੇ ਜਾਂ ਕਰ ਲਈ, ਸਾਰਿਆਂ ਦੀ ਟੈਸਟਿੰਗ ਇੱਕ ਜ਼ਰੂਰ ਕਰਨੀ ਹੈ। ਅਗਰ ਤੁਹਾਨੂੰ ਸੂਟ ਨਹੀਂ ਕਰਦਾ ਤਾਂ ਉਹ ਚੀਜ਼ ਤੁਸੀਂ ਨਹੀਂ ਯੂਜ਼ ਕਰਨੀ ਹੈਗੀ, ਠੀਕ ਹੈ। ਤਾਂ ਤੁਸੀਂ ਟਮਾਟਰ ਨੂੰ ਜੂਸ ਕੱਢ ਲਓ, ਜਾਂ ਤਾਂ ਉਹਦਾ ਕ੍ਰਸ਼ ਕਰਕੇ ਜਾਂ ਉਹਦਾ ਗੁੱਦਾ ਲੈ ਲਓ, ਤੁਹਾਡੀ ਮਰਜ਼ੀ ਹੈ ਤੁਸੀਂ ਜੂਸ ਯੂਜ਼ ਕਰਨਾ ਜਾਂ ਉਹਦਾ ਗੁੱਦਾ ਜਾਂ ਜਿਹੜਾ ਉਹ ਯੂਜ਼ ਕਰਨਾ, ਉਹਨੂੰ ਤੁਸੀਂ ਆਪਣੇ ਫੇਸ ਦੇ ਉੱਤੇ ਲਗਾਉਣਾ ਹੈ। ਡਾਇਰੈਕਟ ਹੀ ਸਿਰਫ ਤੁਸੀਂ ਮਤਲਬ ਉਹਨੂੰ ਯੂਜ਼ ਕਰ ਲਓ, ਜੂਸ ਨੂੰ ਕਾਟਨ ਦੇ ਨਾਲ ਲਗਾ ਲਓ, ਹਲਕੀ ਹਲਕੀ ਮਸਾਜ ਦੇ ਲਓ ਤੇ ਫਿਰ ਉਹਨੂੰ ਤੁਸੀਂ ਦੋ ਤਿੰਨ ਵਾਰੀ ਰਿਪੀਟ ਕਰ ਲਓ, ਕਿਉਂਕਿ ਫਿਰ ਉਹ ਜਲਦੀ ਸੁੱਕ ਜੂਗਾ। ਤੇ ਉਹਨੂੰ ਵੀ ਤੁਸੀਂ 10 ਤੋਂ 15 ਮਿੰਟ ਆਪਣੇ ਫੇਸ ਦੇ ਉੱਤੇ ਲਗਾ ਕੇ ਰੱਖਣਾ। ਇਹਦੇ ਨਾਲ ਵੀ ਤੁਹਾਡਾ ਜਿਹੜਾ ਟੋਮੈਟੋ ਜੂਸ ਹੈ, ਇਹਦੇ ਨਾਲ ਤੁਹਾਡੀ ਐਕਸਫੋਲੀਏਸ਼ਨ ਹੋ ਜਾਂਦੀ ਹੈ, ਤੁਹਾਡੇ ਜਿਹੜੀ ਪੋਰਸ ਹੈ ਓਪਨ ਹੋ ਕੇ ਉਹਦੇ ਵਿੱਚ ਗੰਦਗੀ ਨਿਕਲ ਜਾਂਦੀ ਹੈ ਤੇ ਜਿਹੜਾ ਨੈਚੁਰਲ ਬਲੀਚ ਦਾ ਕੰਮ ਵੀ ਕਰਦਾ ਹੈ ਇਹ। ਤੁਹਾਡਾ ਜਿਹੜਾ ਸਕਿਨ ਟੋਨ ਹੈ ਉਹ ਇੱਕ ਤੋਂ ਦੋ ਟੋਨ ਜਿਹੜੀ ਸਕਿਨ ਹੈ ਉਹ ਤੁਹਾਨੂੰ ਰੰਗ ਜਿਹੜਾ ਗੋਰਾ ਲੱਗਣ ਲੱਗ ਜਾਂਦਾ ਹੈ, ਠੀਕ ਹੈ। ਤੇ ਟੋਮੈਟੋ ਜੂਸ ਬਹੁਤ ਬਹੁਤ ਬੈਨੀਫੀਸ਼ੀਅਲ ਹੈ। ਇਹ ਤਾਂ ਤੁਸੀਂ ਮਤਲਬ ਟਮਾਟਰ ਤੋਂ ਆਪਣੀ ਰਸੋਈ 'ਚ ਕੰਮ ਕੁਮ ਕਰਦੇ ਥੋੜ੍ਹਾ ਜਿਹਾ ਹੱਥ 'ਤੇ ਲੈ ਲਓ ਤੁਸੀਂ, ਭਾਵੇਂ ਡੇਲੀ ਲੈ ਲਓ, ਇਹਦੇ ਤਾਂ ਕੋਈ ਔਖਾ ਹੀ ਕੰਮ ਨਹੀਂ ਹੈਗਾ, ਕਿਉਂਕਿ ਹੋਰ ਕੁਛ ਨਹੀਂ ਪਾਉਣਾ ਵਿੱਚ। ਸਿੰਪਲੀ ਤੁਸੀਂ ਟੋਮੈਟੋ ਜੂਸ ਲੈਣਾ, ਚਾਹੇ ਤੁਸੀਂ ਉਹਦੀ ਪਲਪ ਲੈ ਲਓ, ਚਾਹੇ ਤੁਸੀਂ ਟਮਾਟਰ ਲੈ ਲਓ, ਠੀਕ ਹੈ। ਤਾਂ ਫਿਰ ਬਸ ਰੇਡੀਐਂਟ ਸਕਿਨ ਹੋ ਜਾਂਦੀ ਹੈ ਇਹਦੇ ਨਾਲ, ਸਕਿਨ ਦੇ ਉੱਤੇ ਇੱਕ ਲਸਟਰ ਆ ਜਾਂਦੀ ਹੈ ਬਹੁਤ ਪਿਆਰੀ ਜਿਹੀ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਚੌਥਾ ਜਿਹੜਾ ਹੈ, ਦਹੀਂ ਦੇ ਵਿੱਚ ਸ਼ਹਿਦ ਪਾ ਕੇ ਲਗਾਓ। ਦਹੀਂ ਜਿਹੜੀ ਹੈਗੀ ਹੈ ਉਹ ਤੁਹਾਡੀ ਟੈਨਿੰਗ ਰਿਮੂਵ ਕਰਨ ਵਾਸਤੇ ਬਹੁਤ ਅੱਛੀ ਹੈ, ਡੈੱਡ ਸਕਿਨ ਰਿਮੂਵ ਕਰਨ ਵਾਸਤੇ। ਜਿਹੜੀ ਡੈੱਡ ਸਕਿਨ ਹੈ ਨਾ, ਉਹਨੂੰ ਦਹੀਂ ਬਹੁਤ ਅੱਛੇ ਤਰੀਕੇ ਨਾਲ ਸਾਫ਼ ਕਰਦੀ ਹੈ। ਤੇ ਡੈੱਡ ਸਕਿਨ ਉਤਾਰਨ ਵਾਸਤੇ ਤੁਸੀਂ ਦਹੀਂ ਲੈ ਲੈਣੀ ਹੈ, ਤੇ ਕਿਉਂਕਿ ਤੁਸੀਂ ਡੈੱਡ ਸਕਿਨ ਉਤਾਰੋਗੇ ਤੇ ਨੀਚੇ ਜਿਹੜੇ ਸੈਂਸਿਟਿਵ ਜਿਹੇ ਸੈੱਲ ਨਿਕਲੇ ਆਉਣਗੇ ਨਵੇਂ, ਉਹਦੇ ਵਿੱਚ ਉਹਨੂੰ ਤੁਸੀਂ ਮੋਇਸਚਰਾਈਜ਼ ਕਰਨਾ, ਉਹਦੇ ਲਈ ਤੁਸੀਂ ਵਿੱਚ ਸ਼ਹਿਦ ਪਾ ਲਿਆ ਹੋਇਆ। ਦੋਨਾਂ ਦਾ ਕੰਬੀਨੇਸ਼ਨ, ਦਹੀਂ ਦਾ ਤੇ ਆਪਣੇ ਦਾ ਸ਼ਹਿਦ ਦਾ, ਦੀ ਬੈਸਟ ਕੰਬੀਨੇਸ਼ਨ ਹੈ। ਇੱਕ ਦਿਨ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਜੇ ਤੁਹਾਨੂੰ ਇਹ ਸੂਟ ਕਰ ਜਾਂਦਾ ਤਾਂ ਤੁਸੀਂ ਐ ਨਹੀਂ ਕਿ ਇੱਕ ਦਿਨ ਕਰਨਾ, ਹਫਤਾ, 10 ਦਿਨ, 20 ਦਿਨ, ਜਿੰਨੇ ਦਿਨ ਤੁਹਾਨੂੰ ਅੱਛਾ ਲੱਗਦਾ ਉਨੇ ਦਿਨ ਤੁਸੀਂ ਇਹਨੂੰ ਕਰ ਸਕਦੇ ਹੋ, ਠੀਕ ਹੈ। ਜਿਹੜਾ ਤੁਹਾਨੂੰ ਇਹ 'ਚੋਂ ਜ਼ਿਆਦਾ ਮਤਲਬ ਸੂਟੇਬਲ ਹੋਵੇ, ਉਹਨੂੰ ਤੁਸੀਂ ਕੰਟੀਨਿਊ ਕਰੋ। ਤੇ ਜਿਹੜਾ ਤੁਹਾਨੂੰ ਲੱਗਦਾ ਕਿ ਜੇ ਮੁਲਤਾਨੀ ਮਿੱਟੀ ਵਾਲਾ, ਉਹਨੂੰ ਤੁਸੀਂ ਰੋਜ਼ ਨਹੀਂ ਕਰਨਾ, ਕਿਉਂਕਿ ਪਿਓਰਲੀ ਮੁਲਤਾਨੀ ਮਿੱਟੀ ਲਗਾ ਰਹੇ ਹੋ ਤੁਸੀਂ, ਤਾਂ ਫਿਰ ਤੁਸੀਂ ਉਹਨੂੰ ਹਫਤੇ 'ਚ ਇੱਕ ਵਾਰੀ ਕਰਨਾ ਤੇ ਬਾਕੀਆਂ ਨੂੰ ਤੁਸੀਂ ਹਫਤਾ ਵੀ ਕਰ ਸਕਦੇ ਹੋ ਲਗਾਤਾਰ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਜੀ ਪੋਟੈਟੋ।
ਆਲੂ ਸਾਡੇ ਬਹੁਤ ਕੰਮ ਦੀ ਚੀਜ਼ ਹੈ, ਠੀਕ ਹੈ। ਆਲੂ ਦਾ ਰਸ ਕੱਢ ਕੇ ਤੁਸੀਂ ਆਪਣੇ ਫੇਸ ਦੇ ਉੱਤੇ ਲਾਉਣਾ। ਇਹ ਵੀ ਤੁਹਾਡੀਆਂ ਜਿਹੜੀਆਂ ਛਾਈਆਂ ਤੇ ਪਿਗਮੈਂਟੇਸ਼ਨ ਹੈ, ਉਹਦੇ ਲਈ ਬਹੁਤ ਬਹੁਤ ਇਫੈਕਟਿਵ ਹੈ ਆਲੂ, ਠੀਕ ਹੈ। ਤੁਸੀਂ ਆਲੂ ਦਾ ਜੂਸ ਕੱਢ ਲਓ ਜਾਂ ਤੁਸੀਂ ਡਾਇਰੈਕਟ ਆਲੂ ਦੇ ਵਿੱਚ ਹਲਕੇ ਹਲਕੇ ਕੱਟ ਲਾ ਲਓ, ਪਰ ਉਹਨੂੰ ਛਿੱਲ ਕੇ ਕਰਿਓ, ਕਿਉਂਕਿ ਜਿਹੜਾ ਛਿਲਕੇ ਵਾਲਾ ਹਿੱਸਾ ਹੁੰਦਾ ਨਾ, ਉਹ ਥੋੜ੍ਹਾ ਜਿਹਾ ਹਾਰਡ ਹੁੰਦਾ, ਕਈ ਵਾਰੀ ਉਹ ਕੱਟ ਟਾਈਪ ਮਤਲਬ ਥੋੜ੍ਹੇ ਕਰ ਦਿੰਦਾ ਫੇਸ ਦੇ ਉੱਤੇ। ਤੇ ਛਿੱਲ ਕੇ ਕਰੋ ਉਹਨੂੰ ਤੁਸੀਂ ਤੇ ਫਿਰ ਉਹਨੂੰ ਤੁਸੀਂ ਯੂਜ਼ ਕਰੋ। ਚਾਹੇ ਤੁਸੀਂ ਡਾਇਰੈਕਟ ਉਹਦਾ ਜੂਸ ਕੱਢ ਕੇ ਕਾਟਨ ਦੇ ਨਾਲ ਲਗਾ ਲਓ ਤੇ ਚਾਹੇ ਤੁਸੀਂ ਡਾਇਰੈਕਟ ਉਹਨੂੰ ਘਸਾ ਲਓ, ਉਹ ਤੁਹਾਡੀ ਮਰਜ਼ੀ ਹੈ ਨਾ। ਤਾਂ ਉਹਨੂੰ ਜੇ ਤੁਸੀਂ ਜੂਸ ਕੱਢ ਕੇ ਲਗਾਉਂਦੇ ਹੋ ਤਾਂ ਫਿਰ ਉਹ ਤੁਹਾਡਾ ਮਤਲਬ ਬਾਰ-ਬਾਰ ਦੋ ਤਿੰਨ ਵਾਰੀ ਲਗਾਓ ਤੇ 15 ਤੋਂ 20 ਮਿੰਟ ਤੁਸੀਂ ਆਪਣੇ ਫੇਸ 'ਤੇ ਉਹਨੂੰ ਰਹਿਣ ਦਿਓ, ਮਤਲਬ ਇੰਨਾ ਟਾਈਮ ਦਿਓ ਕਿ ਉਹ ਆਪਣੀ ਕਾਰਵਾਈ ਪਾ ਸਕੇ, ਠੀਕ ਹੈ। ਤੇ ਇਹਦਾ ਪਿਗਮੈਂਟੇਸ਼ਨ ਲਈ ਤੇ ਛਾਈਆਂ ਲਈ ਬਹੁਤ ਵਧੀਆ ਇਫੈਕਟ ਹੈ ਇਹਦਾ ਵੀ। ਇਹ ਵੀ ਇੱਕ ਨੈਚੁਰਲ ਬਲੀਚ ਹੈ, ਇਸ ਕਰਕੇ ਤੁਹਾਡੇ ਸਕਿਨ ਟੋਨ ਨੂੰ ਵੀ ਇਹ ਲਾਈਟ ਕਰ ਦਿੰਦੀ ਹੈ। ਬਹੁਤ ਵਧੀਆ ਰਿਜ਼ਲਟ ਆਉਂਦਾ। ਜਦ ਵੀ ਤੁਸੀਂ ਇਹ ਲਗਾਉਣੇ ਨੇ, ਆਪਣੀ ਗਰਦਨ 'ਤੇ ਜ਼ਰੂਰ ਲਗਾਉਣੇ ਨਾਲ, ਠੀਕ ਹੈ। ਫਿਰ ਉਸ ਤੋਂ ਬਾਅਦ ਤੁਸੀਂ ਦਹੀਂ ਦੇ ਵਿੱਚ ਆਪਣਾ ਛੋਲਿਆਂ ਦਾ ਆਪਣਾ ਸੌਰੀ ਬੇਸਨ, ਠੀਕ ਹੈ, ਤੇ ਨਾਲ ਤੁਸੀਂ ਉਹਦੇ ਵਿੱਚ ਥੋੜ੍ਹੀ ਜਿਹੀ ਹਲਦੀ, ਹਲਦੀ ਜੇ ਤਾਂ ਤੁਹਾਡੇ ਕੋਲੇ ਘਰ ਦੀ ਹੋਈ ਹਲਦੀ ਹੈ, ਦੂਜੀ ਹੈ ਨਹੀਂ ਗੀ, ਕਸਤੂਰੀ ਹਲਦੀ ਹੈ ਨਹੀਂ, ਫਿਰ ਤਾਂ ਘਰ ਦੀ ਪਾ ਲਓ, ਨਹੀਂ ਤਾਂ ਕਸਤੂਰੀ ਹਲਦੀ ਹੈਗੀ ਤਾਂ ਦੀ ਬੈਸਟ ਕੰਬੀਨੇਸ਼ਨ ਹੈ। ਤੁਸੀਂ ਇਹਦੇ ਨਾਲ ਵੀ ਤੁਹਾਡੀ ਟੈਨਿੰਗ ਰਿਮੂਵ ਹੋ ਜਾਂਦੀ ਹੈ ਤੇ ਨਾਲ ਤੁਹਾਡੇ ਡੈਡ ਸਕਿਨ ਰਿਮੂਵ ਹੋ ਜਾਂਦੀ ਹੈ, ਪਲੱਸ ਤੁਹਾਡੇ ਜਿਹੜੀ ਕੋਈ ਵੀ ਕੋਈ ਪਿੰਪਲਸ ਹੈ, ਕੁਛ ਹੋਰ ਹੈ, ਦਹੀਂ ਉਹਦੇ ਨਾਲ ਤੁਹਾਡੀ ਹਲਦੀ ਦੇ ਨਾਲ ਉਹ ਵੀ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ, ਤਾਂ ਦਾਗ ਧੱਬੇ ਵੀ ਘੱਟ ਜਾਂਦੇ ਨੇ। ਇਹ ਸਾਰੇ ਜਿਹੜੇ ਮੈਂ ਤੁਹਾਨੂੰ 6 ਤਰ੍ਹਾਂ ਦੇ Face pack ਦੱਸਤੇ ਅੱਜ, ਤੇ ਇਹ ਉਹ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਕੋਈ ਵੀ Facial ਤੁਹਾਨੂੰ ਇੰਨਾ ਗਲੋ ਨਹੀਂ ਦੇ ਸਕਦਾ ਜਿੰਨਾ ਇਹ 6 ਚੀਜ਼ਾਂ ਤੁਸੀਂ ਜਿਹੜੀ ਤੁਹਾਨੂੰ ਜ਼ਿਆਦਾ ਸੈੱਟ ਬੈਠਦੀ ਹੈ। ਮੈਂ ਫਿਰ ਰਿਪੀਟ ਕਰ ਦਿੰਦੀ ਹਾਂ, ਜਿਹੜੀ ਤੁਹਾਡੀ ਕੋਈ ਪਰਟੀਕੂਲਰ ਸਮੱਸਿਆ ਹੈ ਜਾਂ ਪਿਗਮੈਂਟੇਸ਼ਨ ਹੈ ਜਾਂ ਕੋਈ ਤੁਹਾਡੇ ਆਇਲ ਹੈ, ਹੈ ਨਾ, ਉਹਦੇ ਹਿਸਾਬ ਨਾਲ ਤੁਸੀਂ ਚੂਜ਼ ਕਰ ਲੈਣਾ ਵੀ ਆਹ ਮੈਨੂੰ ਸੂਟ ਕਰਦਾ, ਉਹਨੂੰ ਜ਼ਿਆਦਾ ਯੂਜ਼ ਕਰ ਲਓ ਤੇ ਬਾਕੀਆਂ ਨੂੰ ਤੁਸੀਂ ਛੱਡ ਸਕਦੇ ਹੋ। ਜਿਹੜਾ ਵੀ ਤੁਹਾਨੂੰ ਸੈੱਟ ਬੈਠਦਾ ਉਹ ਤੁਸੀਂ ਯੂਜ਼ ਕਰੋ ਤੇ ਦੀ ਬੈਸਟ ਰਿਜ਼ਲਟ ਪ੍ਰਾਪਤ ਕਰਕੇ ਫਿਰ ਵਾਪਸ ਆਉਣਾ, ਚੈਨਲ 'ਤੇ ਆ ਕੇ ਦੱਸਣਾ, ਜਿਵੇਂ ਬਹੁਤ ਸਾਰੀਆਂ ਭੈਣਾਂ ਦੱਸਦੀਆਂ ਨੇ। ਤੇ ਕੋਈ ਵੀ ਵੀਡੀਓ ਆਉਂਦੀ ਹੁੰਦੀ ਹੈ, ਤੁਸੀਂ ਉਹਨੂੰ ਦੇਖਿਆ ਜ਼ਰੂਰ ਕਰੋ, ਕਿਉਂਕਿ ਮੈਂ ਬਹੁਤ ਮਿਹਨਤ ਨਾਲ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੀ ਹਾਂ, ਬਹੁਤ ਸਟੱਡੀ ਤੋਂ ਬਾਅਦ। ਤੇ ਬਹੁਤ ਜੇ ਵੀਡੀਓ ਦੇ ਵਿੱਚ ਇੱਕ ਵੀ ਕੰਮ ਦੀ ਗੱਲ ਨਿਕਲ ਆਵੇ ਤਾਂ ਸਮਝੋ ਵੀਡੀਓ ਦੇਖਣ ਦਾ ਸਮਾਂ ਜਿਹੜਾ ਹੈ ਉਹ ਵੈਲਿਊਏਬਲ ਹੋ ਗਿਆ ਸਾਡਾ, ਠੀਕ ਹੈ। ਇਹ ਜਿੰਨੇ ਵੀ ਤੁਸੀਂ ਮਤਲਬ Face pack ਲਗਾਉਣੀ ਹੈ, ਤੁਸੀਂ ਡੇਲੀ ਇੱਕ Face pack ਲਗਾ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, Face pack ਲਗਾਉਣ ਦਾ ਇਹ ਹੁੰਦਾ ਕਿ ਲਗਾਤਾਰ ਤੁਹਾਨੂੰ 10 ਤੋਂ 15 ਮਿੰਟ ਮੋਇਸਚਰ ਮਿਲ ਗਿਆ ਤੁਹਾਡੇ ਫੇਸ ਨੂੰ, ਜਿਹਦੇ ਨਾਲ ਤੁਹਾਡਾ ਜਿਹੜੀ ਸਕਿਨ ਹੈ ਉਹ ਜਿਹੜਾ ਮੁਰਝਾਇਆਪਣ ਹੈ, ਇੱਕ ਮਤਲਬ ਵਿਊਅਰ ਨੇ ਲਿਖਿਆ ਸੀਗਾ ਕਿ ਮੇਰਾ ਚਿਹਰਾ ਜਿਹੜਾ ਮੁਰਝਾਇਆ ਰਹਿੰਦਾ, ਬਿਲਕੁਲ ਸੈੱਟ ਹੋ ਜਾਊਗਾ, ਉਹਦੇ 'ਤੇ ਡੈਡ ਸਕਿਨ ਉਤਰ ਜੂਗੀ ਤੇ ਉਹਨੂੰ ਮੋਇਸਚਰ ਮਿਲ ਜੂਗਾ, ਤਾਂ ਸਕਿਨ ਜਿਹੜੀ ਹੈ ਗਲੋਈ ਹੋ ਜੂਗੀ। ਬੁਢਾਪਾ ਜਿਹੜਾ ਉਹ ਦੇਰ ਬਾਅਦ ਆਊਗਾ, ਐਂ ਤਾਂ ਨਹੀਂ ਵੀ ਆਊਗਾ ਨਹੀਂ, ਆਊਗਾ ਤਾਂ ਸਹੀ ਕਦੇ ਨਾ ਕਦੇ, ਬਟ ਦੇਰ ਬਾਅਦ ਆਊਗਾ। ਸੋ ਇਹ 6 ਤੁਹਾਡੀ ਚੀਜ਼ਾਂ ਨੇ ਜਿਹੜੀਆਂ ਤੁਹਾਡੀ ਰਸੋਈ 'ਚ ਨੇ, ਜਿਨ੍ਹਾਂ ਨੂੰ ਤੁਸੀਂ ਈਜ਼ੀਲੀ ਯੂਜ਼ ਕਰ ਸਕਦੇ ਹੋ, ਜਿਹਦੇ ਲਈ ਕੋਈ ਸਪੈਸ਼ਲ ਟਾਈਮ ਕੱਢਣ ਦੀ ਵੀ ਲੋੜ ਨਹੀਂ, ਕੋਈ ਕੰਮ ਛੱਡਣ ਦੀ ਲੋੜ ਨਹੀਂ। ਟਮਾਟਰ, ਪਿਆਜ਼ ਸਾਰਾ ਦਿਨ ਸਾਡੇ ਕੋਲ ਹੀ ਰਹਿੰਦੇ ਨੇ, ਹੈ ਨਾ, ਆਲੂ ਟਮਾਟਰ, ਤੇ ਇਹਨਾਂ ਵਿੱਚੋਂ ਵੀ ਕੋਈ ਬਹੁਤ ਆਪਾਂ ਮਿਕਸਿੰਗ ਨਹੀਂ ਕੀਤੀ, ਕੁਝ ਨਹੀਂ ਕੀਤਾ, ਸਿੰਪਲ ਹੈ ਬਿਲਕੁਲ। ਅੱਛੀ ਖੁਰਾਕ ਖਾਓ, ਖੁਸ਼ ਰਹੋ, ਆਸੇ ਪਾਸੇ ਖੁਸ਼ੀਆਂ ਬਖੇਰਦੇ ਰਹੋ ਤੇ ਸੋਹਣੇ ਸੋਹਣੇ ਇਹ ਚੀਜ਼ਾਂ ਇਸਤੇਮਾਲ ਕਰਦੇ ਰਹੋ, ਆਪਣੀ ਸਕਿਨ ਨੂੰ ਸਪਲਾਈ ਦਿੰਦੇ ਰਹੋ ਤੇ ਸਕਿਨ ਦੀ ਕੀ ਮਜਾਲ ਹੈ ਉਹ ਸੋਹਣੀ ਨਾ ਹੋਵੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੀ ਪ੍ਰੋਬਲਮ ਜੇ ਸੋਲਵ ਹੋ ਗਈ ਤਾਂ ਹੋਰ ਕਿਸੇ ਦੀ ਵੀ ਹੋਣੀ ਚਾਹੀਦੀ। ਬਹੁਤ ਸਾਰੇ ਬੰਦੇ ਨੇ ਜਿਹੜੇ ਪਾਰਲਰ ਨਹੀਂ ਜਾਂਦੇ ਜਾਂ ਅਫੋਰਡ ਨਹੀਂ ਕਰ ਸਕਦੇ। ਵੈਸੇ ਤਾਂ ਮੇਰੇ ਖਿਆਲ 'ਚ ਲੋੜ ਹੀ ਨਹੀਂ ਹੈਗੀ ਪਾਰਲਰ ਦੀ, ਮੈਂ ਤਾਂ ਕਦੇ ਨਹੀਂ ਗਈ, ਇਹਦੇ ਨਾਲ ਹੀ ਮੇਰਾ ਕੰਮ ਚੱਲ ਜਾਂਦਾ। ਤੇ ਤੁਹਾਨੂੰ ਬਹੁਤ ਸਾਰਾ ਪੈਸਾ ਤੁਸੀਂ ਬਚਾ ਸਕਦੇ ਹੋ, ਕਿਉਂਕਿ Beauty ਟਰੀਟਮੈਂਟਸ ਅੱਜ ਕੱਲ੍ਹ ਬਹੁਤ ਮਹਿੰਗੇ ਹੋ ਗਏ ਹੋਏ ਹੈ ਤੇ ਉਹਨਾਂ ਸਭ ਦੀ ਤੁਹਾਨੂੰ ਜ਼ਰੂਰਤ ਨਹੀਂ ਪੈਣੀ ਜੇ ਤੁਸੀਂ ਇਹਨੂੰ ਰੈਗੂਲਰ ਯੂਜ਼ ਕਰਦੇ ਰਹੋਗੇ। ਇੱਕ ਲਾਈਫ ਹੈ, Enjoy ਕਰਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਉਹ ਨਹੀਂ ਭੁੱਲਣੀ। ਬਾਕੀ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਲਿਖ ਦਿਆ ਕਰੋ, ਮੇਰੇ ਲਈ ਫੀਡਬੈਕ ਹੋ ਜਾਂਦਾ ਹੈ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ।